ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Bajwa and Sandhu vlog. Finally ਨਵੇਂ ਕੇਅਰ ਗਿਵਰ ਪ੍ਰੋਗਰਾਮਸ ਦੀਆਂ ਸਾਰੀਆਂ ਡਿਟੇਲਸ, ਐਲੀਜੀਬਿਲਿਟੀ ਕ੍ਰਾਈਟੇਰੀਆ ਤੋਂ ਲੈ ਕੇ ਕੌਣ-ਕੌਣ ਐਲੀਜੀਬਲ ਹੋਵੇਗਾ, ਕੀ ਐਜੂਕੇਸ਼ਨ ਹੋਵੇਗਾ, ਤੁਹਾਡੀ ਸਾਰੀ ਰਿਕੁਆਇਰਮੈਂਟ ਜਿਹੜੀ ਹੈ ਉਹ ਆ ਚੁੱਕੀ ਹੈ, ਯਾਨੀ ਸਾਰੀ ਡਿਟੇਲਸ ਜਿਹੜੀ ਹੈ ਉਹ ਪਬਲਿਕ ਹੋ ਚੁੱਕੀ ਹੈ। ਉਸ ਬਾਰੇ ਡਿਸਕਸ਼ਨ ਕਰਾਂਗੇ, ਕੌਣ ਐਲੀਜੀਬਲ ਹੈਗਾ ਹੈ, ਕੌਣ ਐਲੀਜੀਬਲ ਨਹੀਂ ਹੈਗਾ, ਤੇ ਖਾਸ ਕਰਕੇ ਕਿ Undocumented ਨੇ ਜਿਹੜੇ Visitor Visa ਤੇ ਗਏ ਸੀ ਕੈਨੇਡਾ ਜਾਂ ਫਿਰ ਕੈਨੇਡਾ ਦੇ ਵਿੱਚ ਆਪਣਾ ਸਟੇਟਸ ਗਵਾ ਚੁੱਕੇ ਨੇ, ਕੀ ਉਹ ਐਲੀਜੀਬਲ ਹੈਗੇ ਨੇ ਜਾਂ ਨਹੀਂ ਹੈਗੇ, ਤੇ ਜੇਕਰ ਕੋਈ ਐਲੀਜੀਬਲ ਹੈਗਾ ਹੈ ਤੇ ਆਖਿਰ ਉਹ ਕਿਸ ਢੰਗ ਤਰੀਕੇ ਦੇ ਨਾਲ ਉਹਨੂੰ ਫਾਈਲਿੰਗ ਕਰਨੀ ਪਵੇਗੀ ਤੇ ਕੀ ਕਿਹੜੀ ਉਹ ਪਬਲਿਕ ਪਾਲਿਸੀ ਜਾਂ ਕਿਸ ਤਰੀਕੇ ਨਾਲ ਉਹ ਐਲੀਜੀਬਲ ਹੋਵੇਗਾ ਇਸ ਪ੍ਰੋਗਰਾਮ ਦੇ ਲਈ, ਉਸ ਬਾਰੇ ਡਿਸਕਸ਼ਨ ਕਰਾਂਗੇ। ਇਸ ਪ੍ਰੋਗਰਾਮ ਨੂੰ ਕੈਨੇਡਾ ਨੇ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਸੀ, ਇੱਕ ਇਨਸਾਈਡ ਕੈਨੇਡਾ ਤੇ ਇੱਕ ਆਊਟਸਾਈਡ ਕੈਨੇਡਾ। ਫਿਲਹਾਲ ਇਹ ਪ੍ਰੋਗਰਾਮ ਜਿਹੜਾ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਇੰਪਲੀਮੈਂਟ ਹੋਣ ਜਾ ਰਿਹਾ ਹੈ, ਜਾਂ ਕਹਿ ਸਕਦੇ ਜਿਹਦੇ ਵਿੱਚ ਐਪਲੀਕੇਸ਼ਨ ਸਵੇਰੇ ਦਸ ਵਜੇ ਤੋਂ ਐਕਸੈਪਟ ਕੀਤੀਆਂ ਜਾਣੀਆਂ ਸ਼ੁਰੂ ਹੋਣਗੀਆਂ, ਉਸ ਪ੍ਰੋਗਰਾਮ ਨੂੰ ਲੈ ਕੇ ਡਿਟੇਲਸ ਆਈ ਹੈ। ਸੋ ਫੰਡ ਤੋਂ ਲੈ ਕੇ ਤੁਹਾਡੇ ਡਾਕੂਮੈਂਟੇਸ਼ਨ ਤੇ ਤੁਹਾਡਾ ਕੀ ਐਲੀਜੀਬਿਲਿਟੀ ਕ੍ਰਾਈਟੇਰੀਆ ਹੈ ਉਹ ਡਿਸਕਸ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਨੇ ਆਪਣਾ ਨਵਾਂ ਕੇਅਰ ਗਿਵਰ ਦੋ ਹਜ਼ਾਰ ਪੱਚੀ ਵਾਲਾ ਜਿਹੜਾ ਪ੍ਰੋਗਰਾਮ ਹੈ ਉਹਨੂੰ ਅਨਾਉਂਸ ਕਰ ਦਿੱਤਾ, ਦੋ ਹਿੱਸਿਆਂ ਦੇ ਵਿੱਚ ਪ੍ਰੋਗਰਾਮ ਕਰ ਦਿੱਤਾ। ਬੜੇ ਸਿੰਪਲ ਤਰੀਕੇ ਨਾਲ ਆਪਾਂ ਸਮਝਣਾ ਹੈ। ਪਹਿਲਾ ਹਿੱਸਾ ਇਨਸਾਈਡ ਕੈਨੇਡਾ, ਦੂਜਾ ਹਿੱਸਾ ਆਊਟਸਾਈਡ ਕੈਨੇਡਾ। ਇਨਸਾਈਡ ਕੈਨੇਡਾ ਵਾਲਾ ਹਿੱਸਾ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਤੋਂ ਐਪਲੀਕੇਸ਼ਨ ਲੱਗਣੀਆਂ ਸ਼ੁਰੂ ਹੋ ਜਾਣਗੀਆਂ ਈਟੀ ਦੇ ਹਿਸਾਬ ਦੇ ਨਾਲ, ਠੀਕ ਹੈ। ਉਸ ਤੋਂ ਇਲਾਵਾ ਇਹ ਜਿਹੜਾ ਇਹ Immigration ਪ੍ਰੋਗਰਾਮ ਹੈ ਇਹਨੂੰ ਦੋ ਪਾਇਲਟ ਪ੍ਰੋਗਰਾਮ ਇਹਦੇ ਅੰਦਰ ਹੋਣਗੇ, ਜਿਸ ਤਰ੍ਹਾਂ ਮੰਨ ਲਿਆ ਇਨਸਾਈਡ ਆਊਟਸਾਈਡ ਕੈਨੇਡਾ ਇਦਾਂ ਦੇ ਦੋ ਹਿੱਸਿਆਂ 'ਚ ਕੀਤੇ। ਇਹਨਾਂ ਦੋਵਾਂ ਹਿੱਸਿਆਂ ਦੇ ਵਿੱਚ ਦੋ ਦੋ ਪ੍ਰੋਗਰਾਮ ਹੋਣਗੇ। ਇੱਕ ਹੋਏਗਾ home child care worker pilot, ਜਿਹਨੂੰ ਚਾਈਲਡ ਕੇਅਰ ਕਵਾਂਗੇ, ਦੂਜਾ ਹੈ home care worker immigration pilot, ਜਿਹਨੂੰ ਹੋਮ ਸਪੋਰਟ ਵਰਕਰ ਪ੍ਰੋਗਰਾਮ ਕਿਹਾ ਜਾਵੇਗਾ। ਹੁਣ ਇਹ ਦੋਵੇਂ ਪ੍ਰੋਗਰਾਮ ਜਿਹੜੇ ਆ ਉਹ ਸ਼ੁਰੂ ਹੋ ਜਾਣਗੇ ਤੇ ਇਹਨਾਂ ਵਾਸਤੇ ਜਿਹੜੀਆਂ ਐਪਲੀਕੇਸ਼ਨ ਹੈ ਉਹ ਐਕਸੈਪਟ ਹੋਣੀਆਂ ਵੀ ਜਿਹੜੀਆਂ ਨੇ ਉਹ ਸ਼ੁਰੂ ਹੋ ਜਾਣਗੀਆਂ। ਸਭ ਤੋਂ ਪਹਿਲਾਂ ਆ ਜਾਂਦੇ ਹਾਂ ਕਿ ਕੌਣ ਇਸ ਟਾਈਮ ਕੈਨੇਡਾ ਦੇ ਵਿੱਚ ਇਹਦੇ ਵਿੱਚ ਅਪਲਾਈ ਕਰ ਸਕਦਾ ਇਨਸਾਈਡ ਕੈਨੇਡਾ ਤੋਂ। ਸਭ ਤੋਂ ਪਹਿਲਾਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਹੈ, ਦੇਖ ਲਓ ਸਕਰੀਨ ਦੇ ਉੱਤੇ ਤੁਸੀਂ ਦੇਖੋ।
To be eligible for the Worker in Canada stream, you must be already living in Canada. ਤੁਸੀਂ ਪਹਿਲਾਂ ਤੋਂ ਹੀ Canada ਵਿੱਚ ਰਹਿੰਦੇ ਹੋਣੇ ਚਾਹੀਦੇ, ਯਾਨੀ ਕਿ ਤੁਹਾਡਾ ਰੈਜ਼ੀਡੈਂਸ ਜਿਹੜਾ ਹੈ ਉਹ Canada ਵਿੱਚ ਹੋਣਾ ਚਾਹੀਦਾ ਹੈ, ਤੁਹਾਡਾ ਜਿਹੜਾ ਕਰੰਟ ਸਟੇਟਸ ਹੈ ਉਹ Canada ਵਿੱਚ ਹੋਣਾ ਚਾਹੀਦਾ ਹੈ। ਉਸ ਤੋਂ ਇਲਾਵਾ you can be physically outside of Canada when you apply. ਤੁਸੀਂ ਜਿਹੜਾ ਆਊਟਸਾਈਡ Canada ਵੀ ਹੋ ਸਕਦੇ ਹੋ ਜਦੋਂ ਤੁਸੀਂ ਅਪਲਾਈ ਕਰਨਾ ਹੈ, ਪਰ Canada ਦੇ ਵਿੱਚ ਤੁਸੀਂ ਵਰਕ ਪਰਮਿਟ ਤੇ ਜਾਂ ਕਿਸੇ ਲੀਗਲ ਸਟੇਟਸ ਦੇ ਉੱਤੇ ਹੋਣੇ ਚਾਹੀਦੇ ਹੋ ਜਦੋਂ ਤੁਸੀਂ ਅਪਲਾਈ ਕਰਨਾ ਹੈ। ਵੈਸੇ ਤੁਸੀਂ ਵਕੇਸ਼ਨ ਵਾਸਤੇ ਜਾਂ ਕਿਸੇ ਕੰਮ ਵਾਸਤੇ ਆਪਣੀ ਕੰਟਰੀ ਆਏ ਹੋ ਜਾਂ ਕਿਸੇ ਦੂਜੀ ਕੰਟਰੀ ਟਰੈਵਲ ਕਰ ਰਹੇ ਹੋ ਤਾਂ ਉਹਦਾ ਕੋਈ ਇਸ਼ੂ ਨਹੀਂ ਹੈਗਾ। ਤੁਸੀਂ ਦੂਜੀ ਕੰਟਰੀ 'ਚ ਭਾਵੇਂ ਹੈਗੇ ਹੋ ਫਿਜ਼ੀਕਲ ਤੌਰ ਤੇ ਤਾਂ ਵੀ ਕੋਈ ਇਸ਼ੂ ਨਹੀਂ ਹੈ, ਪਰ ਕੈਸ ਕਾਗਜ਼ੀ ਤੌਰ ਦੇ ਉੱਤੇ ਤੁਸੀਂ Canada ਦੇ ਵਿੱਚ ਜੇਕਰ ਮਤਲਬ ਲੀਗਲ ਸਟੇਟਸ ਦੇ ਤੌਰ ਦੇ ਉੱਤੇ ਹੈਗੇ ਹੋ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ, ਮੇਨਟੇਨ ਸਟੇਟਸ ਦੇ ਉੱਤੇ ਜੇਕਰ ਹੈਗੇ ਹੋ, ਵਰਕ ਪਰਮਿਟ ਤੇ ਜੇਕਰ ਹੈਗੇ ਹੋ। ਦੂਜਾ ਹੈ ਅਥੋਰਾਈਜ਼ਡ ਟੂ ਵਰਕ, ਮਤਲਬ Canada ਵਿੱਚ ਕੰਮ ਕਰਨ ਲਈ ਤੁਸੀਂ ਅਥੋਰਾਈਜ਼ਡ ਹੋਣੇ ਚਾਹੀਦੇ ਆ in a full time in any occupation. Full time ਹੋਣੇ ਚਾਹੀਦੇ। ਓਕੂਪੇਸ਼ਨ ਦਾ ਮਤਲਬ ਨਹੀਂ ਹੈਗਾ ਜਿਹ 'ਚ ਮਰਜ਼ੀ, ਜਿਹੜਾ ਮਰਜ਼ੀ ਓਕੂਪੇਸ਼ਨ ਹੋ ਸਕਦਾ ਹੈ ਤੁਹਾਡਾ। ਇਹ ਵੈਲਿਡ ਵਰਕ ਪਰਮਿਟ, ਤੁਹਾਡਾ ਤੁਹਾਡਾ ਵਰਕ ਪਰਮਿਟ ਜਿਹੜਾ ਉਹ ਵੈਲਿਡ ਹੋਣਾ ਚਾਹੀਦਾ ਕਿਸੇ ਵੀ ਓਕੂਪੇਸ਼ਨਸ ਦੇ ਵਿੱਚ, ਜਾਂ ਤੁਸੀਂ ਮੇਨਟੇਨ ਸਟੇਟਸ ਤੇ ਹੋਣੇ ਚਾਹੀਦੇ ਹੋ ਜਾਂ ਤੁਸੀਂ ਪਬਲਿਕ ਪਾਲਿਸੀਜ਼ ਦੇ ਅੰਡਰ ਹੋਣੇ ਚਾਹੀਦੇ ਹੋ। ਸੋ ਜਿਹੜੀ ਆ ਪਬਲਿਕ ਪਾਲਿਸੀ ਹੈ, ਇਹੀ ਸਾਰਾ ਵਿਵਾਦ ਖੜਾ ਕਰੇਗੀ। ਇਹਨੂੰ ਮੈਂ ਤੁਹਾਨੂੰ ਬੜੇ ਸੌਖੇ, ਸਰਲ, ਬਹੁਤ ਬਿਹਤਰੀਨ ਢੰਗ ਦੇ ਨਾਲ ਸਮਝਾਵਾਂਗਾ। ਇਹ 'ਚ ਹੀ ਉਹ Visitor Visa ਵਾਲੇ ਕਿਹੜੇ ਅਪਲਾਈ ਕਰ ਸਕਦੇ, ਅਨਡਾਕੂਮੈਂਟਡ ਵਾਲੇ ਕਿਹੜੇ ਅਪਲਾਈ ਕਰ ਸਕਦੇ, ਉਹਨਾਂ ਬਾਰੇ ਆਪਾਂ ਡਿਸਕਸ਼ਨ ਕਰਾਂਗੇ। ਪਰ ਉਸ ਤੋਂ ਪਹਿਲਾਂ ਥੋੜਾ ਜਿਹਾ ਇਹਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਦੇ ਉੱਤੇ ਇੱਕ ਝਾਤ ਮਾਰ ਲੈਂਦੇ ਆ ਜਾਂ ਜਾਂ ਮੋਟਾ-ਮੋਟੀ ਡਿਸਕਸ ਕਰ ਲੈਂਦੇ ਆ। ਹੁਣ ਜਿਹੜਾ ਐਲੀਜੀਬਿਲਿਟੀ ਕ੍ਰਾਈਟੇਰੀਆ, ਉਹਦੇ ਵਿੱਚ ਤੁਸੀਂ ਇਨਸਾਈਡ Canada ਹੋਣੇ ਚਾਹੀਦੇ ਹੋ, ਕਿਊਬਿਕ ਛੱਡ ਕੇ। ਕਿਊਬਿਕ ਦੇ ਕਿਊਬਿਕ ਤੋਂ ਇਲਾਵਾ ਹੋਰ ਕਿਸੇ ਵੀ ਹਿੱਸੇ ਦੇ ਵਿੱਚ ਤੁਸੀਂ ਕਿਸੇ ਵੀ ਹਿੱਸੇ ਤੋਂ ਤੁਸੀਂ ਅਪਲਾਈ ਕਰ ਸਕਦੇ ਹੋ, ਤੁਹਾਡਾ ਜੌਬ ਆਫਰ ਹੋਣਾ ਚਾਹੀਦਾ ਹੈ। ਸਪੈਸੀਫਿਕ ਰਿਕੁਆਇਰਮੈਂਟ ਹੋਣੀ ਚਾਹੀਦੀ ਹੈ, ਯਾਨੀ ਕਿ ਜਿਹੜਾ ਵੀ ਪ੍ਰੋਗਰਾਮ ਤੁਸੀਂ ਇਹਨਾਂ ਦੋਵਾਂ ਚੋਂ, ਜਿਹੜਾ ਵੀ ਪਾਇਲਟ ਪ੍ਰੋਗਰਾਮ ਦੇ ਅੰਡਰ ਤੁਸੀਂ ਚਾਈਲਡ ਕੇਅਰ ਜਾਂ ਫਿਰ ਹੋਮ ਸਪੋਰਟ ਵਰਕਰ, ਜਿਹਦੇ ਅੰਡਰ ਵੀ ਕਰਨਾ ਹੈ, ਉਸ ਨੌਕ ਕੋਡ ਦੇ ਹਿਸਾਬ ਦੇ ਨਾਲ ਜਾਂ ਤਾਂ ਰਿਲੀਵੈਂਟ ਤੁਹਾਡੇ ਕੋਲ Experience ਹੋਣਾ ਚਾਹੀਦਾ ਹੈ, ਰਿਲੀਵੈਂਟ ਤੇ ਰੀਸੈਂਟ Experience ਹੋਣਾ ਚਾਹੀਦਾ, ਜਾਂ ਫਿਰ ਤੁਹਾਡੇ ਕੋਲ ਛੇ ਮਹੀਨੇ ਦੀ ਮਿਨੀਮਮ ਜਿਹੜੀ ਉਹ ਸਟੱਡੀ ਹੋਣੀ ਚਾਹੀਦੀ ਹੈ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ, ਜਿਹੜਾ ਨੌਕ ਕੋਡ ਲਈ ਤੁਸੀਂ ਅਪਲਾਈ ਕਰਨਾ ਉਹਦੇ ਹਿਸਾਬ ਦੇ ਨਾਲ। ਲੈਂਗੁਏਜ ਐਬਿਲਿਟੀ ਦਾ ਸਿੱਧਾ ਜਿਹਾ ਕਿ ਇਹ 'ਚ C L B level four ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ। ਤੇ ਐਜੂਕੇਸ਼ਨ ਰਿਕੁਆਇਰਮੈਂਟ ਜਿਹੜੀ ਉਹ ਤੁਹਾਡਾ ਜਿਹੜਾ ਉਹ ਹਾਈ ਸਕੂਲ ਡਿਪਲੋਮਾ ਦੇ ਇਕੁਇਵਲੈਂਟ ਟੂ ਐਜੂਕੇਸ਼ਨ ਜਿਹੜਾ ਉਹ Canada ਦੇ ਹੋਣਾ ਚਾਹੀਦਾ। ਉਸ ਤੋਂ ਇਲਾਵਾ ਵਰਕ Experience ਟ੍ਰੇਨਿੰਗ ਦੀ ਗੱਲ ਕਰ ਲਈ ਆਪਾਂ। ਵੈਲਿਡ ਜੌਬ ਆਫਰ ਜਿਹੜਾ ਉਹ ਹੋਣਾ ਚਾਹੀਦਾ ਤੁਹਾਡਾ, ਫੁੱਲ ਟਾਈਮ ਤੁਹਾਡੇ ਕੋਲ ਜੌਬ ਆਫਰ ਹੋਣਾ ਚਾਹੀਦਾ, ਜਿਹੜੀ ਵੀ ਸਟਰੀਮ ਲਈ ਅਪਲਾਈ ਕਰਨਾ, ਚਾਈਲਡ ਕੇਅਰ ਲਈ ਕਰਨਾ ਤੇ ਉਹਦੇ ਵਿੱਚ, ਤੇ ਜੇ ਹੋਮ ਸਪੋਰਟ ਵਰਕਰ ਲਈ ਕਰਨਾ ਤੇ ਉਹਦੇ ਵਿੱਚ। ਉਸ ਤੋਂ ਇਲਾਵਾ Canada ਦੀਆਂ ਕੁਝ ਰੂਲ ਕੰਡੀਸ਼ਨ, ਉਹਨਾਂ ਦੀ ਉਲੰਘਣਾ ਤੁਸੀਂ ਨਹੀਂ ਕੀਤੀ ਹੋਣੀ ਚਾਹੀਦੀ। ਚਲੋ ਜੀ, ਹੁਣ ਆਪਾਂ ਆ ਜਾਂਦੇ ਹਾਂ ਕਿ ਕੌਣ ਇਸ ਪਬਲਿਕ ਪਾਲਿਸੀ ਦੇ ਅੰਡਰ ਆਉਂਦਾ, ਜਿਹੜੀ ਪਬਲਿਕ ਪਾਲਿਸੀ ਦੀ ਆਪਾਂ ਗੱਲ ਕਰ ਰਹੇ ਹਾਂ। ਜਿਹੜੀ ਪਬਲਿਕ ਪਾਲਿਸੀ ਹੈ, ਇਹ ਬਣਾਈ ਗਈ ਹੈ out of status and unauthorized home care workers ਵਾਸਤੇ। ਸਮਝ ਗਏ ਮੇਰੀ ਗੱਲ? ਯਾਨੀ ਕਿ ਉਹ ਹੋਮ ਕੇਅਰ ਵਰਕਰ ਜਿਹੜੇ Canada ਦੇ ਵਿੱਚ ਕੰਮ ਤਾਂ ਕਰ ਰਹੇ ਨੇ, ਪਰ ਉਹਨਾਂ ਕੋਲ ਕੋਈ ਵਰਕ ਪਰਮਿਟ ਨਹੀਂ ਹੈਗਾ, ਜਾਂ ਫਿਰ ਉਹ ਐਥੋਰਾਈਜ਼ਡ ਨਹੀਂ ਹੈਗੇ Canada ਦੇ ਵਿੱਚ ਵਰਕ ਕਰਨ ਵਾਸਤੇ, ਜਾਂ ਫਿਰ ਉਹ Canada ਦੇ ਵਿੱਚ ਆਊਟ ਆਫ ਸਟੇਟਸ ਹੋ ਚੁੱਕੇ ਨੇ, ਯਾਨੀ ਅਨਡਾਕੂਮੈਂਟਡ ਨੇ, ਜਿਨ੍ਹਾਂ ਕੋਲ ਡਾਕੂਮੈਂਟ ਡਾਕੂਮੈਂਟ ਨਹੀਂ ਹੈਗੇ, ਕਿਸੇ ਲੀਗਲ ਸਟੇਟਸ ਤੇ ਨਹੀਂ ਹੈਗੇ, ਪਰ ਉਹ ਹੋਮ ਕੇਅਰ ਸਪੋਰਟ ਵਰਕਰ ਦੇ ਤੌਰ ਦੇ ਉੱਤੇ ਕੰਮ ਕਰ ਰਹੇ ਨੇ, ਉਹਨਾਂ ਵਾਸਤੇ ਚਾਂਸ ਹੋ ਸਕਦਾ ਹੈ। ਹੁਣ ਜਿਹੜੀ ਇਹ ਪਬਲਿਕ ਪਾਲਿਸੀ ਹੈ, ਇਹਦੇ ਅੰਡਰ ਕੌਣ ਐਲੀਜੀਬਲ ਹੈ, ਕੌਣ ਨਹੀਂ ਐਲੀਜੀਬਲ, ਉਹਦੇ ਬਾਰੇ ਆਪਾਂ ਡਿਸਕਸ਼ਨ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਸਮਝਦੇ ਹਾਂ ਕਿ ਇਸ ਪਬਲਿਕ ਪਾਲਿਸੀ ਨੂੰ ਸਮਝਦੇ ਪਹਿਲਾਂ ਇਹਦੇ ਵਿੱਚ ਕੀ ਆ ਕਿ this policy exempt a small group of application for certain requirement of worker in Canada stream. This means that you could still be eligible for worker in Canada stream if you even if you don't have legal status in Canada. ਜੇਕਰ ਤੁਹਾਡੇ ਕੋਲ ਕੋਈ ਲੀਗਲ ਸਟੇਟਸ Canada ਵਿੱਚ ਨਹੀਂ ਹੈਗਾ or not authorized to work, ਤੇ ਕੰਮ ਕਰਨ ਲਈ ਤੁਸੀਂ authorized ਨਹੀਂ ਹੈਗੇ, ਤਾਂ ਵੀ ਤੁਸੀਂ ਐਲੀਜੀਬਲ ਹੋ। You have legal status in Canada as a visitor. ਜੇਕਰ ਤੁਹਾਡੇ ਕੋਲ Canada ਦੇ ਵਿੱਚ ਲੀਗਲ ਸਟੇਟਸ ਹੈ as a visitor visa but not authorized to work, ਪਰ ਕੰਮ ਕਰਨ ਲਈ authorized ਨਹੀਂ ਹੈਗੇ। ਦੂਜੀ ਗੱਲ, Your previous work experience in Canada as a home care was not authorized, not gained while you were. ਅੱਛਾ, ਇਹਦੇ ਵਿੱਚ ਇਹ ਹੈ ਕਿ ਜਿਹੜਾ ਤੁਹਾਡਾ ਪ੍ਰੀਵੀਅਸ Experience ਹੋਣਾ ਚਾਹੀਦਾ ਹੈ, ਉਹ ਤੁਹਾਡਾ ਹੋਣਾ ਚਾਹੀਦਾ ਹੈ ਹੋਮ ਕੇਅਰ ਸਪੋਰਟ ਵਰਕਰ ਦੇ ਵਿੱਚ, ਠੀਕ ਹੈ ਜੀ। ਭਾਵੇਂ ਤੁਸੀਂ temporary not gain while you had temporary residence visa, ਜਿਹੜਾ ਕਿ ਤੁਸੀਂ ਗੇਨ ਕੀਤਾ ਹੋਣਾ ਚਾਹੀਦਾ ਹੈ, ਭਾਵੇਂ ਤੁਹਾਡੇ ਕੋਲ ਅਥੋਰਾਈਜੇਸ਼ਨ ਸੀਗੀ, ਨਹੀਂ ਸੀਗੀ, ਬ- ਤੁਹਾਡੇ ਕੋਲ ਅਥੋਰਾਈਜੇਸ਼ਨ ਨਹੀਂ ਸੀ ਤਾਂ ਵੀ ਗੇਨ ਕੀਤਾ, ਤਾਂ ਵੀ ਕੋਈ ਇਸ਼ੂ ਨਹੀਂ ਹੈਗਾ ਇਹਦੇ ਅੰਡਰ। ਹੁਣ ਐਲੀਜੀਬਲ ਕੌਣ ਕੌਣ ਹੈ? You are in Canada when you apply, ਜੋ ਤੁਸੀਂ ਅਪਲਾਈ ਕਰੋ Canada ਦੇ ਅੰਦਰ ਹੋ। You do not have authorized to work and you don't have temporary resident status or as a visitor. ਉਹ ਕਹਿ ਰਿਹਾ ਕਿ ਜਾਂ ਤਾਂ ਤੁਹਾਡੇ ਕੋਲ ਟੈਂਪਰੇਰੀ ਰੈਜ਼ੀਡੈਂਸ ਸਟੇਟਸ ਹੀ ਨਾ ਹੋਵੇ ਜਾਂ ਤੁਸੀਂ ਐਜ਼ ਅ Visitor ਹੋ। ਉਸ ਤੋਂ ਇਲਾਵਾ you must have entered Canada legally before December ਸੋਲਾਂ ਦੋ ਹਜ਼ਾਰ ਇੱਕੀ, ਯਾਨੀ ਕਿ ਜਿਹੜੇ ਦਸੰਬਰ ਸੋਲਾਂ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਦੇ Canada ਗਏ ਹੋਏ ਆ, ਠੀਕ ਹੈ, ਸਿਰਫ ਉਹੀ ਅਪਲਾਈ ਕਰ ਸਕਦੇ। ਜਿਹੜੇ ਉਦੋਂ ਬਾਅਦ ਗਏ ਆ, ਉਹ ਨਹੀਂ ਅਪਲਾਈ ਕਰ ਸਕਦੇ। ਇਹ ਨਾ ਹੋਵੇ ਕਿ ਕੋਈ Visitor Visa ਵਾਲਾ ਆ ਜਾਏ ਕਿ ਭਈ ਮੈਂ ਦੋ ਹਜ਼ਾਰ ਤੇਈ ਚ ਗਿਆ, ਦੋ ਹਜ਼ਾਰ ਬਾਈ ਚ ਗਿਆ ਜਾਂ ਦੋ ਹਜ਼ਾਰ ਚੌਵੀ ਚ ਗਿਆ, ਨਹੀਂ ਹੋ ਸਕਦੇ, ਠੀਕ ਹੈ।
You had a work permit at some point of during this period. ਬਾਕੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਤੁਸੀਂ ਪੜ੍ਹ ਲਿਓ, ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਆ, ਆਪਾਂ ਅੱਗੇ ਵੀ ਤੁਹਾਨੂੰ ਐਕਸਪਲੇਨ ਕਰਨਾ ਹੈ। ਕੌਣ ਕੌਣ ਐਲੀਜੀਬਲ ਨਹੀਂ ਹੈਗਾ, ਹੁਣ ਉੱਤੇ ਆ ਜਾਂਦੇ ਆ। ਸਭ ਤੋਂ ਨੰਬਰ ਇੱਕ ਚੀਜ਼ ਕਿ ਜਿਹੜੇ ਦਸੰਬਰ ਸੋਲਾਂ ਦੋ ਹਜ਼ਾਰ ਇੱਕੀ ਤੋਂ ਬਾਅਦ ਗਏ ਨੇ, ਉਹ ਨਹੀਂ ਐਲੀਜੀਬਲ ਹੈਗੇ। ਦੂਜੇ ਨੰਬਰ ਦੇ ਉੱਤੇ ਜਿਨ੍ਹਾਂ ਨੇ ਰਿਫਿਊਜੀ ਫਾਈਲ ਕੀਤੀ ਹੋਈ, ਉਹ ਐਲੀਜੀਬਲ ਨਹੀਂ ਹੈਗੇ। ਜਿਨ੍ਹਾਂ ਨੂੰ ਰਿਮੂਵਲ ਆਰਡਰ ਹੋਏ ਹੋਏ ਨੇ, ਉਹ ਐਲੀਜੀਬਲ ਨਹੀਂ ਹੈਗੇ। ਉਸ ਤੋਂ ਇਲਾਵਾ ਜਿਹੜੇ ਕਰੰਟਲੀ ਕੈਨੇਡਾ ਦੇ ਵਿੱਚ ਪੜ੍ਹਾਈ ਕਰ ਰਹੇ ਨੇ, Study Visa ਤੇ ਨੇ, ਉਹ ਐਲੀਜੀਬਲ ਨਹੀਂ ਹੈਗੇ ਇਸ ਪਾਲਿਸੀ ਦੇ ਅੰਡਰ। ਸੋ ਇਹਦਾ ਮੋਟਾ-ਮੋਟੀ ਮੈਂ ਤੁਹਾਨੂੰ ਸਮਝਾ ਦਿੰਦਾ ਹੈ ਕਿ ਭਈ ਕੈਨੇਡਾ ਦੇ ਵਿੱਚ ਤੁਸੀਂ ਤਿੰਨ ਤਰੀਕੇ ਨਾਲ, ਇੱਕ ਤੇ ਮੇਨਟੇਨ ਸਟੇਟਸ ਤੇ, ਵਰਕ ਪਰਮਿਟ ਤੇ ਜਾਂ ਇਸ ਜਿਹੜੀ ਪਬਲਿਕ ਪਾਲਿਸੀ ਡਿਟੇਲ ਤੁਹਾਨੂੰ ਦਿੱਤੀ ਹੈ, ਇਹਦੇ ਅੰਡਰ ਆਉਂਦੇ ਹੋ ਤਾਂ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੇ ਵਿੱਚ ਬੜੀ ਕਲੀਅਰ ਜਿਹੀ ਗੱਲ ਹੈ ਕਿ ਨਾ ਤਾਂ Study Visa ਵਾਲੇ ਅਪਲਾਈ ਕਰ ਸਕਦੇ ਆ, ਨਾ Visitor Visa ਵਾਲੇ ਅਪਲਾਈ ਕਰ ਸਕਦੇ ਆ। ਜਿਨ੍ਹਾਂ ਰਿਫਿਊਜੀ ਕਲੇਮ ਕੀਤੀ, ਉਹ ਵੀ ਨਹੀਂ ਕਰ ਸਕਦੇ। ਰਿਮੂਵਲ ਆਰਡਰ ਕੀਤੇ ਗਏ ਜਿਨ੍ਹਾਂ ਨੂੰ, ਉਹ ਵੀ ਨਹੀਂ ਕਰ ਸਕਦੇ। ਤੇ ਸਭ ਤੋਂ ਵੱਡੀ ਗੱਲ, ਇਹਦੇ ਵਿੱਚ ਇੱਕ ਚੀਜ਼ ਬੜੀ ਕਲੀਅਰ ਕਰ ਦਿੰਦਾ ਤੁਹਾਨੂੰ ਕਿ ਜਿਹੜੇ ਤਿੰਨ ਹੀ ਤਰੀਕੇ ਦੇ ਬੰਦੇ ਜਿਹੜੇ ਇਹਦੇ ਵਿੱਚ ਕਲੇਮ ਕਰ ਸਕਦੇ ਨੇ ਆਪਣੇ ਆਪ ਨੂੰ, ਉਹ ਕੌਣ-ਕੌਣ ਨੇ? ਇੱਕ, ਜਿਹੜੇ ਵਰਕ ਪਰਮਿਟ ਤੇ ਨੇ ਕੈਨੇਡਾ ਵਿੱਚ, ਮੇਨਟੇਨ ਸਟੇਟਸ ਤੇ ਨੇ ਜਾਂ ਇਸ ਪਬਲਿਕ ਪਾਲਿਸੀ ਜਿਹਦੀ ਮੈਂ ਡਿਟੇਲ ਤੁਹਾਨੂੰ ਦਿੱਤੀ ਹੈ ਉਹਦੇ ਅੰਡਰ ਨੇ, ਉਹੀ ਅਪਲਾਈ ਕਰ ਸਕਦੇ ਨੇ, ਦੂਜੇ ਅਪਲਾਈ ਨਹੀਂ ਕਰ ਸਕਦੇ। ਸੋ ਧਿਆਨ ਰੱਖਿਓ, ਸਾਰੇ Visitor Visa ਵਾਲੇ ਨਹੀਂ ਕਰ ਸਕਦੇ, ਜੇ ਕੋਈ ਕਹਿੰਦਾ ਤੇ ਗਲਤ ਕਹਿ ਰਿਹਾ ਤੁਹਾਨੂੰ। ਸਾਰੇ Undocumented ਬੰਦੇ ਨਹੀਂ ਕਰ ਸਕਦੇ। ਸੋ ਇਸ ਪਬਲਿਕ ਪਾਲਿਸੀ ਦੇ ਅੰਡਰ ਜੇਕਰ ਆਉਂਦੇ ਹੈ ਤਾਂ ਹੀ ਕਰ ਸਕਦੇ, ਅਦਰਵਾਈਜ਼ ਨਹੀਂ ਕਰ ਸਕਦੇ। ਤਾਂ ਪਬਲਿਕ ਪਾਲਿਸੀ ਜਿਹੜੀ ਉਹ ਇੰਪਲੀਮੈਂਟ ਹੁੰਦੀ ਹੈ ਸਿਰਫ ਉਹਨਾਂ ਤੇ ਜਿਹੜੇ ਸੋਲਾਂ ਦੋ ਹਜ਼ਾਰ ਇੱਕੀ ਤੋਂ ਪਹਿਲਾਂ, ਯਾਨੀ ਸੋਲਾਂ ਦਸੰਬਰ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਆਏ ਸੀਗੇ, ਉਹਨਾਂ ਤੇ ਹੀ ਇਹ ਪਬਲਿਕ ਪਾਲਿਸੀ ਲਾਗੂ ਹੁੰਦੀ, ਦੂਜਿਆਂ ਤੇ ਨਹੀਂ ਹੁੰਦੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਕਰਦੇ ਆ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੀਪਸ ਨੋਟ ਐਸਓਪੀ ਸ਼ਾਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਇੱਕ ਚੀਜ਼ ਦਾ ਚੇਤਾ ਭੁੱਲ ਗਿਆ ਮੈਨੂੰ, ਪੰਦਰਾਂ ਸੌ ਪੱਚੀ ਡਾਲਰ ਇਹਦੀ ਜਿਹੜੀ ਹੈ ਉਹ ਐਮਬੈਸੀ ਫੀਸ ਹੋਵੇਗੀ, ਯਾਨੀ ਇਹਦੀ ਜਿਹੜੀ ਕਾਸਟ ਆਵੇਗੀ ਉਹ ਪੰਦਰਾਂ ਸੌ ਪੱਚੀ ਡਾਲਰ ਹੋਣੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।